ਪ੍ਰਸ਼ਾਸਨ ਇਹਨੂੰ ਹਲਕੀ ਘਟਨਾ ਦੱਸ ਰਿਹਾ ਵੀ ਉਹ ਨਸ਼ੇੜੀ ਸੀ ਜਾਂ ਕੁਝ ਸੀ, ਲੇਕਿਨ ਇਹਦੇ ਪਿੱਛੇ ਦੀ ਜਿਹੜੀ ਤਾਕਤਾਂ ਨੇ ਉਹਨਾਂ ਨੂੰ ਤਾਂ ਬੇਨਕਾਬ ਕੀਤਾ ਜਾਵੇ ਨਾ।
ਦੇਖੋ, ਜਿਹੜੀ ਹੇਟ ਸਪੀਚ ਦੀ ਗੱਲ ਕਰ ਰਹੇ ਹਾਂ, ਜਿਹੜਾ ਵੀ ਹੇਟ ਸਪੀਚ ਸਾਡੇ ਵੱਲੋਂ ਦਿੰਦਾ, ਉਹਨਾਂ ਵੱਲੋਂ ਦਿੰਦਾ, ਉਹ ਫੜ ਕੇ ਅੰਦਰ ਦੇਣਾ ਚਾਹੀਦਾ।
ਸਰਕਾਰਾਂ ਨੇ ਇਹਨਾਂ ਉੱਤੇ ਸੰਗਿਆਨ ਕਿਉਂ ਨਹੀਂ ਲਿਆ? ਕਿਉਂ ਪੁਲਿਸ ਦੀ ਵਰਦੀ ਦਾ ਡਰ ਖਤਮ ਕਰ ਦਿੱਤਾ ਗਿਆ ਪੰਜਾਬ ਦੇ ਅੰਦਰ?
ਬੜੇ ਬੜੇ ਵੱਡੇ ਇੱਥੇ ਨਿਹੰਗ ਸਿੰਘ ਸੇਵਾ ਕਰ ਰਹੇ ਨੇ, ਮੈਂ ਉਹਨਾਂ ਦਾ ਬੜਾ ਦਿਲੋਂ ਸਤਿਕਾਰ ਕਰਦਾ, ਪਰ ਉਹਨਾਂ ਦੀ ਆੜ ਚ ਆ ਕੇ ਜਾਂ ਉਹਨਾਂ ਦਾ ਬਾਣਾ ਪਾ ਕੇ, ਜਿੱਦਾਂ ਪੁਲਿਸ ਕਹਿ ਰਹੀ ਹੈ ਨਸ਼ੇੜੀ ਹੈ, ਇਹ ਕਿਤੇ ਨਾ ਕਿਤੇ ਸਾਨੂੰ ਪੁਲਿਸ ਤੇ ਵੀ ਸ਼ੱਕ ਹੈ।
ਸਰਕਾਰ ਨੂੰ ਮੰਗ ਕੀਤੀ ਹੈ ਵੀ ਜਿਹੜੀ ਇੱਕ ਹਿੰਦੂ ਬੋਰਡ ਦਾ ਗਠਨ ਕੀਤਾ ਜਾਵੇ ਤਾਂ ਕਿ ਹਿੰਦੂਆਂ ਦੀ ਜਿਹੜੀ ਸਮੱਸਿਆਵਾਂ ਹੈ, ਅਸੀਂ ਸਰਕਾਰ ਦੇ ਛਿਆਲੀ ਅੜਤਾਲੀ ਪਰਸੈਂਟ ਵੋਟ ਸ਼ੇਅਰ ਹੈ ਪੰਜਾਬੀ ਹਿੰਦੂ ਦਾ, ਅਸੀਂ ਖੜਦੇ ਕਿੱਥੇ ਆ?
ਮੈਂ ਡੀਜੀਪੀ ਪੰਜਾਬ ਕੋਲੋਂ ਸਭ ਤੋਂ ਮੰਗ ਕਰਦਾ ਕਿ ਡੀਜੀਪੀ ਸਾਹਿਬ, ਉਹਨਾਂ ਲੋਕਾਂ ਤੇ ਨੱਥ ਪਾਈ ਜਾਏ। ਸੋਸ਼ਲ ਇਹ ਜਿਹੜਾ ਜਿਹੜਾ ਉਹਦੇ ਉੱਤੇ ਹਮਲਾ ਹੋਇਆ, ਇਹਦੇ ਵਿੱਚ ਸੋਸ਼ਲ ਮੀਡੀਆ ਦਾ ਬਹੁਤ ਜ਼ਿਆਦਾ ਰੋਲ ਹੈ।
ਅਸੀਂ ਇੱਕ ਜਾਗੋ ਦਾ ਪ੍ਰੋਗਰਾਮ ਸ਼ੁਰੂ ਕਰਨਾ, ਅਲੱਗ-ਅਲੱਗ ਸ਼ਹਿਰਾਂ 'ਚ ਕਰਾਂਗੇ, ਜਿਹੜੀ ਸ਼ੁਰੂਆਤ ਅਗਲੇ ਹਫਤੇ ਤੋਂ ਅਸੀਂ ਅੰਮ੍ਰਿਤਸਰ ਜ਼ਿਲ੍ਹੇ ਤੋਂ ਕਰ ਰਹੇ ਹਾਂ। ਉਸ ਤੋਂ ਬਾਅਦ ਪਟਿਆਲਾ, ਜਲੰਧਰ, Ludhiana, ਉਸ ਤੋਂ ਬਾਅਦ ਇੱਕ ਵਿਸ਼ਾਲ ਜਿਹੜਾ ਮਾਰਚ ਉਹ ਕੱਢਿਆ ਜਾਊ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ Ludhiana ਸਰਕਟ ਹਾਊਸ ਦੇ ਵਿੱਚ ਮੌਜੂਦ ਹਾਂ ਤੇ ਸਰਕਟ ਹਾਊਸ ਦੇ ਵਿੱਚ ਇੱਕ ਹਿੰਦੂਆਂ ਦੀ ਮਹਾਂ ਪੰਚਾਇਤ ਚੱਲ ਰਹੀ ਹੈ। ਗੱਲਬਾਤ ਕਰੇ ਰੋਹਿਤ ਸਾਨੀ ਨਾਲ। ਰੋਹਿਤ ਸਾਨੀ ਭਾਜੀ, ਕਿਸ ਵਾਸਤੇ ਇਹ ਮੀਟਿੰਗ ਚੱਲ ਰਹੀ ਹੈ, ਕੀ ਟੀਚਾ ਸੀਗਾ ਇਹਦਾ?
ਟੀਚਾ ਭਾਜੀ, ਤੁਹਾਨੂੰ ਸਾਰਿਆਂ ਨੂੰ ਪਤਾ, ਬੀਤੇ ਦਿਨੀ ਸਾਡੇ ਬੱਬਰ ਸ਼ੇਰ ਦੀ ਆਪਣਾ ਗੋਰੇ ਥਾਪਰ ਦੇ ਉੱਤੇ ਕਾਤਲਾਨਾ ਹਮਲਾ ਹੋਇਆ ਸੀ। ਉਸ ਚੀਜ਼ ਦਾ ਸੰਗਿਆਨ ਲੈਂਦੇ ਹੋਏ ਅੱਜ ਪੂਰੇ ਪੰਜਾਬ ਦੇ ਹਿੰਦੂ ਸੰਗਠਨਾਂ 'ਚ ਬੜਾ ਰੋਸ ਸੀ। ਸਾਰੇ ਹੀ ਉਹਨਾਂ ਨੂੰ ਪੰਜਾਬ ਦੇ ਸੰਗਠਨਾਂ ਦੇ ਮੁਖੀ ਮਿਲਣ ਆਏ ਸੀ, ਤੁਹਾਨੂੰ ਪਤਾ ਹੀ ਹੈ, ਜਿਹਦੇ 'ਚ ਅਸੀਂ ਜਿਹੜੇ ਕੁਝ ਅੱਠ ਨੌ ਮਤੇ ਨੇ ਜਿਹੜੇ ਪਾਸ ਕੀਤੇ ਨੇ ਵੀ ਸਮੂਹ ਹਿੰਦੂ ਸੰਗਠਨ, ਇੱਕ ਤਾਂ ਜਿਹੜੀ ਸੁਦੀ- ਅ, ਅ, ਸੰਜੀਤ ਥਾਪਰ ਦੀ ਹੈ, ਜਿਹੜੀ ਥਾਪਰ ਸਾਹਿਬ ਦੀ ਇਨਕੁਆਇਰੀ ਹੈ ਉਹ ਐਨ ਆਈ ਏ ਜਾਂ ਸੀਬੀਆਈ ਤੋਂ ਕਰਾਈ ਜਾਵੇ। ਦੂਜਾ, ਸਮੂਹ ਹਿੰਦੂ ਸੰਗਠਨ ਜਿਹੜੇ ਇਕੱਠੇ ਹੋ ਕੇ ਇੱਕ ਕੋਰ ਕਮੇਟੀ ਬਣਾਉਣਗੇ ਵੀ ਜਿਨ ਹਿੰਦੂਆਂ ਦੇ ਜਿੰਨੇ ਮਸਲੇ ਨੇ ਉਹਦੇ ਉੱਤੇ, ਚਾਹੇ ਉਹ ਕੋਈ ਵੀ ਸੰਗਠਨ ਹੋਵੇ, ਕੋਈ ਵੀ ਹਿੰਦੂ ਰਿਲੇਟਡ ਮਸਲਾ ਹੈ, ਕਿਸੇ ਮੰਦਰ ਦਾ, ਕਿਸੇ ਦਾ ਪਰਸਨਲ ਹੈ, ਕੁਝ ਵੀ ਹੈ, ਉਸ ਕੋਰ ਕਮੇਟੀ ਦੇ ਡਿਸਕਸ ਕਰਕੇ ਅਸੀਂ ਪੰਜਾਬ ਲੈਵਲ ਤੇ ਚੱਕਾਂਗੇ। ਤੀਜਾ, ਅਸੀਂ ਸਰਕਾਰ ਨੂੰ ਮੰਗ ਕੀਤੀ ਹੈ ਵੀ ਜਿਹੜੀ ਇੱਕ ਹਿੰਦੂ ਬੋਰਡ ਦਾ ਗਠਨ ਕੀਤਾ ਜਾਵੇ ਤਾਂ ਕਿ ਹਿੰਦੂਆਂ ਦੀ ਜਿਹੜੀ ਸਮੱਸਿਆਵਾਂ ਹੈ, ਅਸੀਂ ਸਰਕਾਰ ਦੇ ਛਿਆਲੀ ਅੜਤਾਲੀ ਪਰਸੈਂਟ ਵੋਟ ਸ਼ੇਅਰ ਹੈ ਪੰਜਾਬੀ ਹਿੰਦੂ ਦਾ, ਅਸੀਂ ਖੜਦੇ ਕਿੱਥੇ ਆ? ਸੋ ਉਹ ਮੰਗ ਅਸੀਂ ਨਾਲ ਰੱਖਣੇ ਜਾ ਰਹੇ ਹਾਂ। ਦੂਜੀ ਗੱਲ, ਪੰਜਾਬ ਦੇ ਵਿੱਚ ਜਿੰਨੀ ਆ ਸਾਡੀ ਅ, ਹਿੰਦੂ ਧਰਮ ਦੀ ਹਾਨੀ ਹੋ ਰਹੀ ਹੈ, ਉਹਨੂੰ ਰੋਕਣ ਵਾਸਤੇ ਪਲੱਸ ਉਹਦੇ ਤੇ ਕੁਇਕ ਕਾਰਵਾਈ ਵਾਸਤੇ, ਕਿਉਂਕਿ ਨਾਰਮਲ ਕੀ ਹੁੰਦਾ, ਹਿੰਦੂ ਧਰਮ ਦੀ ਬੇਅਦਬੀ ਹੁੰਦੀ ਹੈ, ਅਸੀਂ ਦੇ ਆਉਂਦੇ ਆ, ਪੁਲਿਸ ਜੇ ਪ੍ਰੈਸ਼ਰ ਦੇ ਪਰਚਾ ਕਰ ਵੀ ਦਿੰਦੀ, ਬੰਦਾ ਅਰੈਸਟ ਨਹੀਂ ਕਰਦੀ, ਠੀਕ ਹੈ ਨਾ?
ਲੇਕਿਨ ਦੋ ਬੰਦੇ ਅਰੈਸਟ ਹੋਏ ਨੇ ਸਾਨੀ ਸਾਹਿਬ, ਇੱਕ ਬੰਦਾ ਹਜੇ ਵੀ ਉਹਦੇ 'ਚ ਅ, ਭਗੌੜਾ ਹੀ ਹੈਗਾ, ਉਹ ਫੜਿਆ ਨਹੀਂ ਗਿਆ ਹਜੇ ਤੱਕ, ਲੇਕਿਨ ਉਹਦਾ ਵੀ ਤੁਸੀਂ ਮੈਮੋਰੈਂਡਮ ਦਿੱਤਾ।
ਕਿਹੜਾ ਬੰਦਾ ਜੀ?
ਇੱਕ ਦੋ ਦੋਸ਼ੀ ਫੜੇ ਗਏ ਨਾ।
ਉਹਦਾ ਮੈਮੋਰੈਂਡਮ ਹੈਗਾ ਹੀ ਹੈ ਤੀਜੇ ਬੰਦੇ ਦਾ, ਉਹਦਾ ਸਰਕਾਰ ਸਾਨੂੰ ਕਹਿ ਰਹੀ ਵੀ ਅਸੀਂ ਫੜ ਲਾਂਗੇ। ਉਹਦਾ ਮੁੱਖ ਮੰਗ ਦੇ ਵਿੱਚ ਆ ਸਾਡੇ ਵੀ ਜਿਹੜਾ ਤੀਜਾ ਬੰਦਾ ਉਹਨੂੰ ਕਰਿਆ ਜਾਵੇ। ਦੂਜੀ ਗੱਲ, ਪ੍ਰਸ਼ਾਸਨ ਇਹਨੂੰ ਹਲਕੀ ਘਟਨਾ ਦੱਸ ਰਿਹਾ ਵੀ ਉਹ ਨਸ਼ੇੜੀ ਸੀ ਜਾਂ ਕੁਝ ਸੀ, ਲੇਕਿਨ ਇਹਦੇ ਪਿੱਛੇ ਦੀ ਜਿਹੜੀ ਤਾਕਤਾਂ ਨੇ ਉਹਨਾਂ ਨੂੰ ਤਾਂ ਬੇਨਕਾਬ ਕੀਤਾ ਜਾਵੇ ਨਾ।
ਹੂੰ ਕਿ ਹੁਣ ਇੱਥੋਂ ਤੁਸੀਂ ਨਿਕਲੋਗੇ, ਨਿਕਲਣ ਤੋਂ ਬਾਅਦ ਫਿਰ ਮਹਾਪੰਚਾਇਤ ਜਿਹੜੀ ਕਰਨੀ, ਤੁਸੀਂ ਕਿਹਾ ਸੀ ਅੰਮ੍ਰਿਤਸਰ ਤੋਂ ਜਾਗੋ ਸ਼ੁਰੂ ਕਰਾਂਗੇ,
ਅਸੀਂ ਇੱਕ ਅੰਮ੍ਰਿਤਸਰ ਤੋਂ ਅਸੀਂ ਇੱਕ ਉਹ ਰੱਖਿਆ ਵੀ ਜਿੰਨੇ ਵੀ ਹਿੰਦੂ ਹੈ, ਹਿੰਦੂਆਂ ਨੂੰ ਜਗਾਉਣ ਵਾਸਤੇ ਅਸੀਂ ਇੱਕ ਜਾਗੋ ਦਾ ਪ੍ਰੋਗਰਾਮ ਸ਼ੁਰੂ ਕਰਨਾ, ਅਲੱਗ-ਅਲੱਗ ਸ਼ਹਿਰਾਂ 'ਚ ਕਰਾਂਗੇ, ਜਿਹੜੀ ਸ਼ੁਰੂਆਤ ਅਗਲੇ ਹਫਤੇ ਤੋਂ ਅਸੀਂ ਅੰਮ੍ਰਿਤਸਰ ਜ਼ਿਲ੍ਹੇ ਤੋਂ ਕਰ ਰਹੇ ਹਾਂ।
ਜਾਗੋ ਰੱਖੋ।
ਉਸ ਤੋਂ ਬਾਅਦ ਪਟਿਆਲਾ, ਜਲੰਧਰ, Ludhiana, ਉਸ ਤੋਂ ਬਾਅਦ ਇੱਕ ਵਿਸ਼ਾਲ ਜਿਹੜਾ ਮਾਰਚ ਹੈ ਉਹ ਕੱਢਿਆ ਜਾਊਗਾ।
ਕਿੰਨੇ ਸੰਗਠਨ ਇੱਥੇ ਪਹੁੰਚੇ?
ਅੱਜ ਘੱਟੋ ਘੱਟ ਵੀ ਮੇਰੇ ਹਿਸਾਬ ਨਾਲ ਵੀਹ ਤੋਂ ਬਾਈ ਸੰਗਠਨ ਪਹੁੰਚੇ ਨੇ, ਉਹਨਾਂ ਦੇ ਮੋਹਰੀ ਪਹੁੰਚੇ ਨੇ।
ਵੀਹ ਤੋਂ ਬਾਈ ਮੋਰੀ ਪਹੁੰਚੇ ਨੇ। ਬਹੁਤ ਬਹੁਤ ਸ਼ੁਕਰੀਆ। ਭਾਨੂ ਸਾਡੇ ਨਾਲ ਮੌਜੂਦ ਹੈ। ਲੇਕਿਨ ਭਾਨੂ, ਜਿਹੜੇ ਹੁਣ ਸਾਰੀ ਗੱਲਬਾਤ ਹੋਈ ਹੈ ਤੇ ਗੱਲਬਾਤ ਤੋਂ ਬਾਅਦ ਕੀ ਟੀਚਾ ਸਾਹਮਣੇ ਨਿਕਲ ਕੇ ਆਇਆ? ਮੈਂ
ਦੇਖੋ, ਸਮਾਜ ਇਕੱਠਾ ਉਦੋਂ ਕਰਨਾ ਪੈਂਦਾ ਵਾ ਜੋ ਤੁਹਾਨੂੰ ਪਤਾ ਵੀ ਤੁਸੀਂ ਡੀਗ੍ਰੇਡ ਕੀਤੇ ਜਾ ਰਹੇ ਹੋ, ਪੰਜਾਬ ਦੇ ਵਿੱਚ ਹਿੰਦੂਆਂ ਦੀ ਗੱਲ ਨਹੀਂ ਕੀਤੀ ਜਾ ਰਹੀ। ਸਮਾਜ ਉਦੋਂ ਲੋੜ ਪੈਂਦੀ ਇਕੱਠਾ ਕਰਨ ਦੀ। ਸਰਕਾਰਾਂ ਨੇ ਇਹਨਾਂ ਉੱਤੇ ਸੰਗਿਆਨ ਕਿਉਂ ਨਹੀਂ ਲਿਆ? ਕਿਉਂ ਪੁਲਿਸ ਦੀ ਵਰਦੀ ਦਾ ਡਰ ਖਤਮ ਕਰ ਦਿੱਤਾ ਗਿਆ ਪੰਜਾਬ ਦੇ ਅੰਦਰ?
ਜਿਹੜੀ ਹਮਲਾ ਹੋਇਆ ਵਾ, ਜਿਹਦੇ ਵਿੱਚ ਅਕਿਊਜ਼ ਜਿਹੜਾ ਇੱਕ ਰਹਿੰਦਾ ਵਾ, ਉਹਦੇ ਬਾਰੇ ਕੀ ਗੱਲਬਾਤ ਕੀਤੀ?
ਦੇਖੋ, ਅਸੀਂ ਮੰਗ ਸਮਾਜ ਮੂਹਰੇ ਰੱਖੀ ਹੈ। ਜਿਹੜੀ ਜਾਗੋ ਦਾ ਮਕਸਦ ਸਾਡਾ ਇਹੀ ਹੈ ਵੀ ਜਿਹੜੀ ਗੱਲ ਸਾਡੀ ਪ੍ਰਸ਼ਾਸਨ ਨਹੀਂ ਸੁਣਦਾ, ਸਰਕਾਰਾਂ ਨਹੀਂ ਸੁਣਦੀਆਂ, ਤਾਂ ਅਸੀਂ ਆਪਦੇ ਭਾਈਚਾਰਕ ਸਾਂਝ, ਆਪਣੇ ਪਰਿਵਾਰ, ਆਪਣੇ ਰਿਸ਼ਤੇਦਾਰ, ਆਪਣੇ ਯਾਰ ਮਿੱਤਰ ਜਿਹੜੇ ਹਿੰਦੂ ਸਮਾਜ ਨਾਲ ਬਿਲੋਂਗ ਰੱਖਦੇ ਨੇ, ਜਿਹੜੇ ਪੰਜਾਬੀਅਤ ਨੂੰ ਪਿਆਰ ਕਰਦੇ ਨੇ, ਪੰਜਾਬ 'ਚ ਅਮਨ ਸ਼ਾਂਤੀ ਚਾਹੁੰਦੇ, ਜਿਹੜੇ ਵਪਾਰੀ ਵਰਗ ਹਿੰਦੂ ਪੰਜਾਬ 'ਚ ਬੈਠਾ ਹੋਇਆ, ਉਹਨਾਂ ਸਾਰੀਆਂ ਮੰਗਾਂ ਨੂੰ ਲੈ ਕੇ ਇੱਕ ਅਸੀਂ ਬਹੁਤ ਜਲਦ ਹਿੰਦੂ ਕਮੇਟੀ ਬੋਰਡ ਗਠਿਤ ਕਰਨ ਜਾ ਰਹੇ ਹਾਂ।
ਲੇਕਿਨ ਸਿਵਲ ਹਸਪਤਾਲ ਦੇ ਵਿੱਚ ਪੁਲਿਸ ਕਮਿਸ਼ਨਰ Ludhiana ਬਾਰੇ ਬੜਾ ਬੋਲੇ ਸੀਗੇ ਕਿ ਉਹ ਵੀ ਤੁਹਾਨੂੰ ਯਾਦ ਹੋਣਾ, ਏਸੀਪੀ ਬਾਰੇ ਵੀ ਤੁਸੀਂ ਬੜਾ ਬੋਲੇ ਸੀਗੇ।
ਮੈਂ ਦੱਸਦਾ ਜੀ, ਉਦੋਂ ਉਦੋਂ ਕੀ ਹੈ, ਔਨ the spot ਜਦ ਇਹਨਾਂ ਨੂੰ ਪਤਾ ਲੱਗਿਆ ਵੀ ਸੰਦੀਪ ਥਾਪਰ ਗੋਰਾ ਜੀ ਤੇ ਸਿਵਲ ਹਸਪੀਟਲ ਦੇ ਬਾਹਰ ਹਮਲਾ ਹੋ ਗਿਆ, ਇਹਨਾਂ ਨੇ ਇਮੀਡੀਏਟਲੀ ਨਾਲ ਜਿਹੜੇ ਚੌਂਕੀ ਇੰਚਾਰਜ ਸਾਹਿਬ, ਐਸਐਚਓ ਸਾਹਿਬ, ਮਾਨਯੋਗ ਏਸੀਪੀ ਸਾਹਿਬ, ਉਹਨਾਂ ਨੂੰ ਫੋਨ ਕੀਤਾ। ਪਰ ਕੁਝ ਇਹਨੂੰ ਆਪਾਂ ਮਿਸ ਅੰਡਰਸਟੈਂਡਿੰਗ ਤਾਂ ਕਹਿ ਨਹੀਂ ਸਕਦੇ, ਉੱਥੇ ਜਿਹੜੀ ਪੁਲਿਸ ਹੈ ਉਹ ਤੀਹ ਤੋਂ ਪੈਂਤੀ ਮਿੰਟ ਦੇ ਵਿੱਚ ਪਹੁੰਚੀ ਹੈ ਤੇ ਉਸ ਕਰਕੇ ਇਹਨਾਂ ਦੇ ਮਨ ਦੇ ਵਿੱਚ ਰੋਸ਼ ਸੀਗਾ। ਰੋਸ਼ ਨੂੰ ਜ਼ਾਹਰ ਕਰਦੇ ਹੋਏ ਇਹਨਾਂ ਨੇ ਉਸ ਟਾਈਮ ਇਹ ਗੱਲ ਕੀਤੀ ਸੀਗੀ। ਉਸ ਤੋਂ ਬਾਅਦ ਤਾਂ ਡੀਸੀਪੀ ਜਸਕਰਨ ਸਿੰਘ ਤੇਜਾ ਤੇ ਪੁਲਿਸ ਕਮਿਸ਼ਨਰ ਕੁਲਦੀਪ ਚਾਹਲ ਵੀ ਜਿਹੜੇ ਹੈ ਮੌਕੇ ਤੇ ਆਏ ਹੈ ਤੇ ਅਸੀਂ ਪ੍ਰਸ਼ਾਸਨ ਤੇ ਵਿਸ਼ਵਾਸ ਰੱਖਦੇ ਹਾਂ। ਦੋ ਬੰਦੇ ਪੁਲਿਸ ਨੇ ਰਾਉਂਡ ਅਪ ਕਰ ਲਏ ਹੈ, ਇੱਕ ਬੰਦੇ ਦੀ ਜਿਹੜੀ ਤਫਤੀਸ਼ ਚੱਲ ਰਹੀ ਹੈ, ਬਹੁਤ ਜਲਦੀ ਪੁਲਿਸ ਪ੍ਰਸ਼ਾਸਨ ਦਾ ਕਹਿਣਾ ਹੈ ਵੀ ਉਹਨੂੰ ਰਾਉਂਡ ਅਪ ਕੀਤਾ ਜਾਊਗਾ।
ਮਤਲਬ ਇਸ ਮੀਟਿੰਗ ਦਾ ਇਸ ਮੀਟਿੰਗ ਦਾ ਮਤਲਬ ਇਹ ਨਹੀਂਗਾ ਵੀ ਅਸੀਂ ਪ੍ਰਸ਼ਾਸਨ ਦੇ ਖਿਲਾਫ ਕੀਤੀ ਹੈ।
ਲੇਕਿਨ ਤੁਸੀਂ ਲਗਾਤਾਰ ਹੂੰ ਲੇਕਿਨ ਹੇਟ ਸਪੀਚ ਕਾਹਦੇ ਦਿੰਦੇ ਰਹਿੰਦੇ? ਜਦੋਂ ਵੀ ਤੁਹਾਡੀ ਇੰਟਰਵਿਊ ਕੀਤੀ ਜਾਂਦੀ, ਹੇਟ ਸਪੀਚ ਦਿੱਤੀ ਜਾਂਦੀ ਤੁਹਾਡੇ ਵੱਲੋਂ।
ਹੇਟ ਸਪੀਚ ਦੇਖੋ ਕੋਈ ਵੀ ਨਹੀਂ ਹੁੰਦੀ। ਜਦੋਂ ਅਸੀਂ ਲੋਕ ਆਪਣੇ ਹੱਕ ਦੀ ਗੱਲ ਕਰਦੇ ਹਾਂ, ਅਸੀਂ ਕਹਿੰਦੇ ਵੀ ਸਾਡੀ ਧੀਆਂ ਭੈਣਾਂ ਟੱਕੇ ਟੱਕੇ ਕਹਿਣ ਵਾਲੇ ਲੋਕਾਂ ਦੀ ਕਾਰਵਾਈ ਕਿਉਂ ਨਹੀਂ ਹੁੰਦੀ? ਉਹ ਹੇਟ ਸਪੀਚ ਹੈ।
ਅਗਰ ਇਹ ਚੀਜ਼ਾਂ ਤੇ ਕਾਰਵਾਈ ਪਹਿਲਾਂ ਹੀ ਹੁੰਦੀ ਤਾਂ ਇਹਦਾ ਮਾਹੌਲ
ਦੇਖੋ,
ਇਹ ਤਾਂ ਕਾਨੂੰਨ ਨੇ
ਖਰਾਬ ਹੀ ਨਾ ਹੋਵੇ।
ਮੈਂ ਕਹਿੰਦਾ ਕਾਨੂੰਨ ਕਰੇ ਨਾ, ਜਦੋਂ ਜਦੋਂ ਕਿਸਾ
ਕਰਨੀ ਹੈ ਨਾ ਕਾਰਵਾਈ। ਅਸੀਂ ਇਹੀ ਚੀਜ਼ ਕਾਨੂੰਨ ਤੋਂ ਮੰਗ ਕਰਦੇ ਹਾਂ ਕਿ ਜਿਹੜਾ ਬੰਦਾ ਵੀ ਕੋਈ ਵੀ ਹੇਟ ਲੈਂਗੁਏਜ ਯੂਜ਼ ਕਰਦਾ ਹੈ ਜਾਂ ਕਿਸੇ ਸਮਾਜ ਨੂੰ ਭੜਕਾਉਣ ਵਾਸਤੇ ਮੈਸੇਜ ਦਿੰਦਾ, ਉਹਦੇ ਤੇ ਇਮੀਡੀਏਟਲੀ ਪਰਚਾ ਰਜਿਸਟਰਡ ਹੋਣਾ ਚਾਹੀਦਾ।
ਬਿਲਕੁਲ। ਪਿੱਛੇ ਕਿਉਂ ਸਿਆਸਤ ਹੁੰਦੀ ਰਹਿੰਦੀ ਤੁਹਾਡੀ? ਆਹ ਇੱਕ ਸਵਾਲ ਹੈ ਮੇਰਾ, ਇੰਪੋਰਟੈਂਟ ਸਵਾਲ ਹੈ। ਗਨਮੈਨ ਪਿੱਛੇ ਕਿਉਂ ਸਿਆਸਤ ਹੁੰਦੀ ਹੈ? ਕਿ ਤੁਸੀਂ ਗੱਲ ਕਰਦੇ ਹੋ ਕਿ ਰਕਸ਼ਾ, ਤੁਸੀਂ ਕਹਿੰਦੇ ਹੋ ਸ਼ਿਵ ਸ਼ਕਤੀ ਦਾ ਜਾਪ ਕਰਾਂਗੇ, ਆਪਣੀ ਰਕਸ਼ਾ ਆਪ ਕਰਾਂਗੇ, ਮਹਾ ਮਹਾ ਮਹਾ
ਮੈਂ ਦੇਖੋ ਫਿਰ ਮੈਂ ਦੱਸਦਾ, ਦੇਖੋ ਪਹਿਲੀ ਗੱਲ ਤਾਂ ਮੈਂ ਆਪਣੀ ਜ਼ਿੰਮੇਵਾਰੀ ਲੈਂਦਾ ਵਾਂ, ਬਾਕੀ ਸੰਗਠਨਾਂ ਦੀ ਮੈਂ ਜ਼ਿੰਮੇਵਾਰੀ ਲੈਂਦਾ ਵਾਂ। ਕਿਸੇ ਕਿਸੇ ਸਿਵ ਸੈਨਾ ਲੀਡਰ ਨੇ ਕਦੇ ਗਨਮੈਨ ਆਪ ਨਹੀਂ ਮੰਗਿਆ, ਪ੍ਰਸ਼ਾਸਨ ਦਿੰਦਾ।
ਅਗਰ ਹੇਟ ਸਪੀਚ ਦਵਾਂਗੇ ਨਹੀਂ, ਸੁਣੋ ਮੇਰੀ ਗੱਲ, ਅਗਰ ਹੇਟ ਸਪੀਚ ਦਵਾਂਗੇ ਨਹੀਂ, ਅਗਰ ਕਿਸੇ
ਸੁਣੋ ਪ੍ਰਸ਼ਾਸਨ, ਅੱਛਾ ਭਾਜੀ ਗੱਲ ਸੁਣੋ, ਆਪਣੇ ਦੇਸ਼ ਦੀ ਵਫਾਦਾਰੀ ਕਰਨਾ, ਆਪਣੇ ਦੇਸ਼ ਦਾ ਨਮਕ ਖਾ ਕੇ ਉਹਦੀ ਵਫਾਦਾਰੀ ਕਰਨਾ ਗਲਤ ਹੈ?
ਹੂੰ
ਜਾਂ ਤੁਸੀਂ ਇਹਨੂੰ ਗਲਤ ਕਹਿ ਦਿਓ।
ਕਿਆ ਤੁਹਾਨੂੰ ਲੱਗਦਾ ਹੈ ਵੀ ਅ, ਮਤਲਬ ਕਿ ਇੱਕ ਸਰਕਾਰੀ ਅਫਸਰ ਦੀ ਜਿਹੜੀ ਤਨਖਾਹ ਹੈ, ਇੰਨੀ ਤਨਖਾਹ ਹੁੰਦੀ ਹੈ ਤੇ ਬੰਦਾ ਪੁਲਿਸ ਵਿਦਆਊਟ ਕਾਊਂਟਰ ਇੰਟੈਲੀਜੈਂਸੀ ਦੀ, ਵਿਦਆਊਟ ਸੀਆਈਡੀ ਦੀ ਰਿਪੋਰਟ ਤੋਂ ਬਿਨਾਂ ਥੋੜੀ ਇਹਨਾਂ ਨੂੰ ਗਨਮੈਨ ਪ੍ਰੋਵਾਈਡ ਕਰਵਾਉਂਦੀ ਹੈ? ਅਗਰ ਵਾਕਈ ਇਹਨਾਂ ਨੂੰ ਕੋਈ ਸੀਨੀਅਰਸ ਲੀਡਰਸ ਨੂੰ ਕੋਈ ਵੀ ਥ੍ਰੈਟ ਹੁੰਦੀ ਹੋਊਗੀ ਤੇ then ਇਹਨਾਂ ਨੂੰ ਸਿਕਿਉਰਿਟੀ ਮਿਲਦੀ ਹੈ, ਇਹਦੇ 'ਚ ਕੋਈ ਮਾੜੀ ਗੱਲ ਨਹੀਂ ਹੈਗੀ।
ਹਾਂ, ਹਨੀ ਮਹਾਜਨ ਜੀ, ਕਿਸ ਤਰ੍ਹਾਂ ਦੇਖੋਗੇ ਕਿ ਇਸ ਮੀਟਿੰਗ ਦਾ ਟੀਚਾ ਕੀ ਰਹੇਗਾ?
ਦੇਖੋ, ਇਸ ਮੀਟਿੰਗ ਦਾ ਟੀਚਾ ਕਿ ਸਾਡੇ ਅੱਜ ਮੈਂ ਸਾਰੇ ਸੰਗਠਨਾਂ ਦਾ, ਹਿੰਦੂ ਸੰਗਠਨਾਂ ਦਾ ਧੰਨਵਾਦ ਕਰਦਾ ਜਿਹੜੇ ਅੱਜ ਇੱਥੇ ਪਹੁੰਚੇ ਨੇ। ਵੱਡੀ ਤਾਦਾਦ ਦੇ ਵਿੱਚ ਪੂਰੇ ਪੰਜਾਬ ਦੇ ਵਿੱਚੋਂ ਹਿੰਦੂ ਸੰਗਠਨ ਆਏ ਨੇ, ਮੈਂ ਉਹਨਾਂ ਦਾ ਧੰਨਵਾਦ ਕਰਦਾ। ਅਗਲੀ ਰਣਨੀਤੀ ਲਈ ਜਿਹੜੀਆਂ ਮੀਟਿੰਗਾਂ ਕੀਤੀਆਂ ਜਾ ਰਹੀਆਂ।
ਪੁਲਿਸ ਕਦ ਤੱਕ ਲਾਅ ਐਂਡ ਆਰਡਰ ਮੇਨਟੇਨ ਕਰੇਗੀ? ਲੇਕਿਨ ਇਨਸਾਨੀਅਤ ਦੇ ਵਿੱਚ ਵੀ ਕੋਈ ਸ਼ਰਮ ਹੋਣੀ ਚਾਹੀਦੀ ਹੈ ਕਿ ਅਸੀਂ ਇਨਸਾਨ ਆ, ਇਨਸਾਨੀਅਤ ਨੂੰ ਬਰਕਰਾਰ ਕਰਕੇ ਰੱਖੀਏ।
ਦੇਖੋ, ਜਿਹੜੀ ਹੇਟ ਸਪੀਚ ਦੀ ਗੱਲ ਕਰ ਰਹੇ ਹਾਂ, ਜਿਹੜਾ ਵੀ ਹੇਟ ਸਪੀਚ ਸਾਡੇ ਵੱਲੋਂ ਦਿੰਦਾ, ਉਹਨਾਂ ਵੱਲੋਂ ਦਿੰਦਾ, ਉਹ ਫੜ ਕੇ ਅੰਦਰ ਦੇਣਾ ਚਾਹੀਦਾ। ਦੇਖੋ, ਪ੍ਰੀ ਪਲਾਨ ਇਹ ਕੰਮ ਚੱਲ ਰਿਹਾ। ਸੰਦੀਪ ਗੋਰਾ ਥਾਪਰ ਤੇ ਹਮਲਾ ਪ੍ਰੀ ਪਲਾਨ ਹੋਇਆ। ਇਹ ਸੂਤਰਾਂ ਤੋਂ ਸਾਨੂੰ ਪਤਾ ਲੱਗਾ ਕਿ ਉਹ ਕਹਿ ਰਹੇ ਨਿਹੰਗ ਸਿੰਘ ਜਿਹੜੇ ਨੇ ਉਹ ਨਸ਼ੇੜੀ ਨੇ, ਉਹ ਬੰਦੇ ਨਸ਼ੇੜੀ ਨੇ। ਪਰ ਜਿਨ੍ਹਾਂ ਨੇ ਨਿਹੰਗ ਸਿੰਘਾਂ ਦਾ ਬਾਣਾ ਪਾਇਆ, ਨਿਹੰਗ ਸਿੰਘ ਬੜੇ ਸਮਾਜ ਸੇਵਕ ਨੇ, ਬੜੇ ਬੜੇ ਵੱਡੇ ਇੱਥੇ ਨਿਹੰਗ ਸਿੰਘ ਸੇਵਾ ਕਰ ਰਹੇ ਨੇ, ਮੈਂ ਉਹਨਾਂ ਦਾ ਬੜਾ ਦਿਲੋਂ ਸਤਿਕਾਰ ਕਰਦਾ, ਪਰ ਉਹਨਾਂ ਦੀ ਆੜ ਚ ਆ ਕੇ ਜਾਂ ਉਹਨਾਂ ਦਾ ਬਾਣਾ ਪਾ ਕੇ, ਜਿੱਦਾਂ ਪੁਲਿਸ ਕਹਿ ਰਹੀ ਹੈ ਨਸ਼ੇੜੀ ਹੈ, ਇਹ ਕਿਤੇ ਨਾ ਕਿਤੇ ਸਾਨੂੰ ਪੁਲਿਸ ਤੇ ਵੀ ਸ਼ੰਕਾ।
ਹੂੰ ਹੂੰ ਪੁਲਿਸ ਕੀ ਸ਼ੰਕਾ? ਪੁਲਿਸ ਨੇ ਗ੍ਰਿਫਤਾਰ ਕਰ ਲਏ।
ਗ੍ਰਿਫਤਾਰ ਤਾਂ ਦੋ ਕੀਤੇ, ਤੀਜਾ ਕੀਤਾ ਨਹੀਂ। ਉਹਦੀ ਜਿਹੜੀ ਸੱਚਾਈ ਹੈ, ਕਿਉਂ ਇਹਨੂੰ ਮਾਰਿਆ, ਉਹਨੂੰ ਸਾਹਮਣੇ ਲਿਆਣ। ਅੱਜ ਹਾਲਾਤ ਪੰਜਾਬ ਦੇ ਖਰਾਬ ਕਰਨ ਦੀ ਸਾਜ਼ਿਸ਼ ਆ, ਮੇਰਾ ਆਰੋਪ ਹੈ। ਮੈਂ ਡੀਜੀਪੀ ਪੰਜਾਬ ਕੋਲੋਂ ਸਭ ਕੋਲ ਮੰਗ ਕਰਦਾ ਕਿ ਡੀਜੀਪੀ ਸਾਹਿਬ, ਉਹਨਾਂ ਲੋਕਾਂ ਤੇ ਨੱਥ ਪਾਈ ਜਾਏ। ਸੋਸ਼ਲ ਇਹ ਜਿਹੜਾ ਜਿਹੜਾ ਉਹਦੇ ਉੱਤੇ ਹਮਲਾ ਹੋਇਆ, ਇਹਦੇ ਵਿੱਚ ਸੋਸ਼ਲ ਮੀਡੀਆ ਦਾ ਬਹੁਤ ਜ਼ਿਆਦਾ ਰੋਲ ਹੈ।
ਲੇਕਿਨ ਪੰਜਾਬ ਦੇ ਹਾਲਾਤ ਨਹੀਂ ਖਰਾਬ ਹੈਗੇ, ਪੰਜਾਬ ਬਿਲਕੁਲ ਸ਼ਾਂਤੀਮਈ ਤਰੀਕੇ ਨਾਲ ਚੱਲਦਾ। ਲੇਕਿਨ ਇਹਦੇ ਵਿੱਚ ਪਤਾ ਕਿੱਥੋਂ ਆ ਜਾਂਦਾ? ਅਗਰ ਤੁਸੀਂ ਇੱਕ ਬੋਲਦੇ ਹੋ ਨਾ, ਫਿਰ ਉਧਰ ਦੋ ਬੋਲਦੇ ਨੇ। ਅਗਰ ਤੁਸੀਂ ਬੋਲਣਾ ਬੰਦ ਕਰ ਦੋਗੇ, ਉਹ ਵੀ ਨਹੀਂ ਬੋਲਣਗੇ। ਇਗਨੋਰਨੈਸ ਕਰਨੀ ਚਾਹੀਦੀ ਹੈ। ਇਗਨੋਰ ਜਦੋਂ ਇੱਕ ਬੰਦੇ ਨੂੰ ਕਰ ਦਾਂਗੇ ਨਾ, ਦੂਜਾ ਬੰਦਾ ਕਹੇਗਾ ਮੇਰੀ ਕੋਈ ਵੈਲਿਊ ਨਹੀਂ ਰਹੀ ਉਹਨਾਂ ਸਾਹਮਣੇ। ਇਗਨੋਰ ਕਰਨਾ ਸਿੱਖੋ।
ਬੋਲ ਕੌਣ ਰਿਹਾ? ਮੈਂ ਤੁਹਾਨੂੰ ਵਿਸ਼ਾਲ ਜੀ ਗਲਤ ਬੋਲ ਰਿਹਾ, ਤੁਸੀਂ ਜਾ ਕੇ ਮੇਰੀ ਕੰਪਲੇਂਟ ਕਰੋ, ਮੇਰੇ ਤੇ ਐਫ ਆਈ ਆਰ ਕਰਾਓ।
ਇਹੀ ਚਾਹੀਦਾ ਵਾ, ਕੰਪਲੇਂਟ ਕਰਨੀ ਚਾਹੀਦੀ ਹੈ ਕਿ ਐਨਆਈਏ ਨੇ ਹੁਣ ਕੇਸ ਲੈ ਲਿਆ ਆਪਣੇ ਹੱਥ ਕਿ ਇਹ ਪੰਜ ਨਹੀਂ, ਇਹ ਵਾਲਾ
ਹਾਂ ਹਾਂ, ਸਾਰੇ ਲੈ ਲਏ, ਇਹ ਇਹ ਵਾਲਾ ਨਹੀਂ ਹਲੇ ਲਿਆ। ਇਹਦੇ ਵਿੱਚ ਸਾਡੇ ਸੰਗਠਨਾਂ ਨੇ ਮੰਗ ਕੀਤੀ ਆ ਕਿ ਇਹ ਜਿਹੜਾ ਵਾ ਇਹ ਕੇਸ ਜਿਹੜਾ ਐਨ ਆਈ ਏ ਨੂੰ ਦਿੱਤਾ ਜਾਣਾ ਚਾਹੀਦਾ।
ਹੂੰ ਪਹਿਲੀ ਜਾਗੋ ਕਿੱਥੋਂ ਕੱਢਣੀ ਹੈ?
ਪਹਿਲੀ ਜਾਗੋ ਅੰਮ੍ਰਿਤਸਰ ਤੋਂ।
ਅੰਮ੍ਰਿਤਸਰ ਤੋਂ ਕੱਢੋਗੇ। ਕੀ ਲੱਗਦਾ ਕਿ ਇਹ ਸਫਲ ਰਹੇਗੀ?
ਬਿਲਕੁਲ ਸਫਲ ਰਹੇਗੀ, ਅਸੀਂ ਕਮਜ਼ੋਰ ਨਹੀਂ ਆ ਬਿਲਕੁਲ।
ਹੂੰ
ਸ਼ਿਵ ਸੈਨਾ ਪੂਰੇ ਪੰਜਾਬ ਦੇ ਵਿੱਚ ਸ਼ਿਵ ਸੈਨਿਕ ਉੱਥੇ ਪਹੁੰਚਣਗੇ, ਚਾਹੇ ਤੁਸੀਂ।
ਮੈਂ ਕਮਜ਼ੋਰ ਦੀ ਗੱਲ ਨਹੀਂ ਕਰ ਰਿਹਾ। ਬਿਲਕੁਲ, ਹਨੀ ਮਹਾਜਨ ਸਾਡੇ ਨਾਲ ਮੌਜੂਦ ਸੀ, ਜਿਨ੍ਹਾਂ ਨੇ ਸਾਫ਼ ਗੱਲ ਕੀਤੀ ਕਿ ਜਾਗੋ ਜਿਹੜੀ ਨਿਕਲੇਗੀ, ਜਾਗੋ ਪਹਿਲੀ ਅੰਮ੍ਰਿਤਸਰ ਤੋਂ ਨਿਕਲੇਗੀ, ਉਸ ਤੋਂ ਬਾਅਦ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਵਿੱਚ ਜਾਊਗੀ। ਉਸ ਤੋਂ ਬਾਅਦ ਇੱਕ ਗੱਲ ਆ ਵੀ ਕੀਤੀ ਹੈ ਕਿ ਪੰਜਾਬ ਦੇ ਡੀਜੀਪੀ ਸਾਹਿਬ ਨੂੰ ਮਿਲੇਗਾ। ਲੇਕਿਨ ਤੁਹਾਨੂੰ ਆਹ ਦੱਸ ਦਈਏ ਕਿ ਅਗਰ ਤੁਸੀਂ ਜਵਾਬ ਦੇ ਰਹੇ ਹੋ ਤਾਂ ਜਵਾਬ ਦਾ ਪੁਲਿਸ ਨੂੰ ਇੱਕ ਕੰਪਲੇਂਟ ਦਿਓ। ਅਗਰ ਤੁਹਾਡੇ ਖਿਲਾਫ ਕੋਈ ਗਲਤ ਬਿਆਨਬਾਜ਼ੀ ਕਰ ਉਹਦੀ ਪੁਲਿਸ ਨੂੰ ਕੰਪਲੇਂਟ ਇਸ ਕਰਕੇ ਦੇਣੀ ਚਾਹੀਦੀ ਕਿ ਪੁਲਿਸ ਉਹਦੇ ਤੇ ਲਾ ਲਾ ਦੇ ਮੁਤਾਬਿਕ ਕੋਈ ਕਾਰਵਾਈ ਕਰ ਸਕਦੀ ਹੈ, ਤਾਂ ਕਿ ਇੱਕ ਐਗਜ਼ਾਮਪਲ ਸੈੱਟ ਹੋ ਸਕਦੀ ਹੈ। ਅਗਰ ਹੇਟ ਸਪੀਚ ਤੋਂ ਬਚੋਗੇ ਤਾਂ ਹੀ ਦੂਜਾ ਵੀ ਜਵਾਬ ਨਹੀਂ ਦੇਗਾ। ਲੇਕਿਨ ਪੁਲਿਸ ਨੇ ਇੱਥੇ ਵਧੀਆ ਕਾਰਵਾਈ ਕੀਤੀ, ਦੋ ਅਕਿਊਜ਼ ਨੂੰ ਗ੍ਰਿਫਤਾਰ ਕੀਤਾ, ਇੱਕ ਅਜੇ ਵੀ ਭਗੌੜਾ ਵਾ। Ludhiana ਤੋਂ ਕਹਿਣਾ ਧਰਮੇ ਨਾਲ ਵਿਸ਼ਾਲ ਕਪੂਰ, Ludhiana Live.